ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਆਏ ਆ ਜੀ ਤੁਹਾਡੇ ਵਾਸਤੇ ਅੱਜ ਨਵੀਂ ਵੀਡੀਓ ਲੈ ਕੇ ਜੀ ਪਿਆਜ਼ ਦੀ ਪਨੀਰੀ ਦੀ। ਆ ਪਿਆਜ਼ ਦੀ ਪਨੀਰੀ ਨੂੰ ਸਾਨੂੰ ਮਹੀਨਾ ਹੋ ਗਿਆ ਤਾ ਜੀ ਬੀਜੀ ਨੂੰ। ਥੋੜ੍ਹੀ ਜਿਹੀ ਠੰਡ 'ਚ ਥੋੜ੍ਹਾ ਇੱਦਾਂ ਵੀ ਥੋੜ੍ਹੀ ਹੌਲੀ ਗਰੋਥ ਕਰਦੀ ਹੈ ਜੀ। ਇਹਦੇ 'ਚ ਕੱਖ ਬਹੁਤ ਜ਼ਿਆਦਾ ਹੋ ਗਿਆ ਤਾ ਜੀ। ਵੈਸੇ ਤਾਂ ਅਸੀਂ ਆਪਣਾ ਤਰੀਕਾ ਆਸਾਨ ਬਣਾਉਣੇ ਵਾਸਤੇ ਅਸੀਂ ਕਿਆਰੀ ਛੋਟੀ ਪਾਈ ਤੀ, ਪਰ ਫਿਰ ਵੀ ਦਿੱਕਤ ਆ ਸਕਦੀ ਜੀ, ਕੱਖ ਬਹੁਤ ਜ਼ਿਆਦਾ ਤਾ, ਕਿਉਂ ਬਰੀਕੀ ਕੱਖ ਤਾ, ਕੱਢਣ 'ਚ ਦਿੱਕਤ ਆਉਣੀ ਤੀ ਸਾਨੂੰ। ਫਿਰ ਇਹਨੂੰ ਜੀ ਇੱਕ ਨਵਾਂ ਅਵਿਸ਼ਕਾਰ ਆਇਆ, ਦੇਖੋ ਜੀ, ਵਨ ਕਿੱਲ ਦਾ, ਧਾਨੂਕਾ ਕੰਪਨੀ ਦਾ ਜੀ ਇਹ ਵਨ ਕਿੱਲ। ਇਹ ਪ੍ਰਤੀ ਪੰਪ ਦੀ ਤੁਸੀਂ 40 ml ਪਾਉਣੀ ਹੈ ਜੀ। 40 ml ਪਾ ਕੇ ਛਿੜਕਾਅ ਕਰ ਸਕਦੇ ਆ। ਯਾਰ, ਛਿੜਕਾਅ ਕਰਨ ਤੋਂ ਪਹਿਲਾਂ ਪਾਣੀ ਲਾ ਲਓ ਜੀ, ਪਾਣੀ ਨਾਲ ਉਹਨੂੰ ਗਿੱਲਾ ਕਰ ਲਓ। ਗਿੱਲਾ ਕਰਨ ਤੋਂ ਬਾਅਦ ਫਿਰ ਇਹਨੂੰ ਛਿੜਕਾਅ ਕਰੋ। ਔਰ ਛਿੜਕਾਅ ਕਰਨ ਦਾ ਨਤੀਜਾ ਦੇਖੋ ਜੀ, 24 ਘੰਟੇ ਹੋਏ ਆ ਜੇ ਸਾਨੂੰ ਛਿੜਕਾਅ ਕਰੇ ਨੂੰ, ਕੱਖ ਸਾਰਾ ਪੀਲਾ ਹੋ ਗਿਆ ਜੀ, ਇੱਥੇ ਹੀ ਰੁਕ ਗਿਆ। ਹੁਣ ਇਹਨੇ ਇੱਥੇ ਹੀ ਖਤਮ ਹੋ ਜਾਣਾ। ਮਤਲਬ ਕੋਸ਼ਿਸ਼ ਇਹ ਕਰਿਓ ਵੀ ਜਿਹੜਾ ਦੂਜਾ ਪਾਣੀ ਲਾਉਣਾ ਹੈ ਜੀ, ਇਹ ਹਫ਼ਤਾ 10 ਦਿਨ ਤੋਂ ਬਾਅਦ ਹੀ ਲਾਉਣਾ ਹੈ, ਉਹ ਤੋਂ ਪਹਿਲਾਂ ਨਹੀਂ ਲਾਉਣਾ, ਕਿਉਂ ਨਹੀਂ ਫਿਰ ਇਹਨੂੰ ਦੁਬਾਰਾ ਹਰਾ ਹੋਣ ਦੀ ਦਿੱਕਤ ਆ ਸਕਦੀ ਹੈ ਜੀ। ਵੀ ਇਹਨੂੰ ਜਿੰਨਾ ਚੜ੍ਹਾ ਕੇ ਪਾਣੀ ਲਾਉਂਗੇ ਜੀ, ਉਨਾ ਫਾਇਦਾ ਰਹੂਗਾ, ਪੱਟਣ 'ਚ ਵੀ ਆਸਾਨੀ ਰਹੂਗੀ ਜੀ। ਔਰ ਇੱਕ ਇੱਦਾਂ ਵੀ ਇਹਦੀ ਜੜ ਵੀ ਸਟਰੋਂਗ ਕਰਦੀ ਹੈ। ਇਹਦੇ 'ਚ ਦੋ ਸਾਲਟ ਹੈ ਜੀ, ਇਹ ਜੜ ਵੀ ਸਟਰੋਂਗ ਕਰ ਦਿੰਦੀ ਹੈ। ਔਰ ਇਹ ਜਿਹੜਾ ਵਿੱਚ ਕੱਖ ਹੈ, ਆਹ ਸਾਰਾ ਵੇਲ ਬੂਟੀ ਜੀ ਸਭ ਖਤਮ ਹੋ ਜਾਂਦੀ ਹੈ। ਇੱਥੇ ਹੀ ਇਹਨੇ ਰੁਕ ਜਾਣਾ, ਇੱਥੇ ਹੀ ਖਤਮ ਹੋ ਜਾਣਾ। ਹੁਣ ਇਹਨੂੰ ਤੁਹਾਨੂੰ ਪੱਟਣ 'ਚ ਵੀ ਆਸਾਨੀ ਹੋਊਗੀ, ਕੋਈ ਦਿੱਕਤ ਵੀ ਨਹੀਂ ਆਊਗੀ। ਔਰ ਤੁਹਾਨੂੰ ਕੱਖ ਕੱਢਣ ਦਾ ਵੀ ਟਾਈਮ ਦੀ ਬੱਚਤ ਹੈ। ਤੁਸੀਂ ਜ਼ਿਆਦਾ ਏਰੀਆ ਲਾਇਆ ਵਾ ਤਾਂ ਜ਼ਿਆਦਾ ਏਰੀਆ, ਹੁਣ ਸਾਡੇ ਕੋਲ ਅੱਧੇ ਕਿੱਲੇ ਦੀ ਬਹੁਤ ਹੈ ਜੀ ਇਹ। ਜੇ ਅਸੀਂ ਕੱਖ ਕੱਢਦੇ ਤਾਂ ਸਾਨੂੰ ਬਹੁਤ ਜ਼ਿਆਦਾ ਟਾਈਮ ਲੱਗਣਾ ਤਾ ਇਹਦੇ 'ਚ। ਪਰ ਆਹ ਸਪਰੇਅ ਕਰਨ ਦਾ ਇਹ ਮਤਲਬ ਹੈ, ਥੋੜ੍ਹਾ ਰੋਕ ਕਰਦੀ ਹੈ, ਥੋੜ੍ਹੇ ਦਿਨ ਰੋਕ ਰੱਖੂਗੀ, ਉਹਦੇ ਬਾਅਦ ਵਿੱਚ ਪਨੀਰੀ ਵੀ ਤੁਹਾਡੀ ਐਨ ਪੂਰੀ ਉੱਦਾਂ ਹੀ ਤਿਆਰ ਹੋ ਜਾਊਗੀ ਪੂਰੇ ਟਾਈਮ 'ਤੇ। ਬਸ ਕੋਸ਼ਿਸ਼ ਇਹੀ ਕਰਨੀ ਹੈ, ਗਿੱਲੇ 'ਚ ਸਪਰੇਅ ਕਰਨੀ ਹੈ ਜੀ। ਔਰ ਡੋਜ਼ ਜ਼ਿਆਦਾ ਨਹੀਂ ਪਾਉਣੀ ਇਹਦੀ, 40 ml ਹੈ, ਤੁਸੀਂ 35 ਜਾਂ 30 ਹੀ ਇਸਤੇਮਾਲ ਕਰੋ। ਕਿਉਂ ਜ਼ਿਆਦਾ ਇਸਤੇਮਾਲ ਕਰੂੰਗੇ ਤਾਂ ਥੋੜ੍ਹਾ ਦਿੱਕਤ ਆ ਸਕਦੀ ਹੈ। ਵੈਸੇ ਕੋਈ ਦਿੱਕਤ ਨਹੀਂ ਸਾਨੂੰ, ਹਰੇਕ ਸਾਲ ਅਸੀਂ ਕਰ ਰਹੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਆ ਰਹੀ ਇਹਦੀ। ਰਿਜ਼ਲਟ ਬਿਲਕੁਲ 100% ਹੈ, ਕੋਈ ਦਿੱਕਤ ਨਹੀਂ ਅੱਜ ਤੱਕ। ਮਤਲਬ ਤੁਸੀਂ ਕਰਕੇ ਦੇਖੋ ਜੀ, ਆਸਾਨ ਤਰੀਕਾ ਏ। ਕਿਸਾਨ ਵੀਰਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਘਾਹ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ, ਇਹਦੇ ਕਰਕੇ ਆਹ ਸਪਰੇਅ ਜ਼ਰੂਰ ਕਰੋ ਜੀ। ਇਹਦਾ ਕਰਨ ਦੇ ਬਹੁਤ ਜ਼ਿਆਦਾ ਫਾਇਦੇ ਆ ਜੀ। ਜਿਹਨੇ ਜ਼ਿਆਦਾ ਹੁਣ ਜਿਸ ਤਰ੍ਹਾਂ 2-3 ਕਿੱਲਿਆਂ ਦੀ ਖੇਤੀ ਕਰਨੀ ਹੈ, ਉਹਨੂੰ ਤਾਂ ਜ਼ਰੂਰ ਇਹ ਇਸਤੇਮਾਲ ਕਰਨਾ ਚਾਹੀਦਾ ਜੀ। Thank you ਜੀ। ਇੱਦਾਂ ਦੀ ਵੀਡੀਓ ਦੇਖਣ ਵਾਸਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਓਕੇ, thank you ਜੀ। ਇੱਦਾਂ ਦੀਆਂ ਜਾਣਕਾਰੀਆਂ ਆਉਂਦੀਆਂ ਰਹੂੰਗੀਆਂ ਜੀ।